Dainik Savera T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਕੱਲ ਰਾਤ ਅ, ਕਪੂਰਥਲਾ ਦੇ ਫਤੂ ਟਿੰਗਾ ਦੇ ਲਾਗੇ ਆਈ ਟਵੰਟੀ ਦੇ ਅ, ਤਿੰਨ ਜਿਹੜੇ ਆ ਬਦਮਾਸ਼, ਨਾਮੀ ਬਦਮਾਸ਼ ਜਿਹੜੇ ਆ, ਉਹ ਅੰਮ੍ਰਿਤਸਰ ਵਾਲੇ ਪਾਸੋਂ ਜਿਹੜੇ ਆ ਉਹ ਆ ਰਹੇ ਸੀਗੇ। ਉਸ ਤੋਂ ਬਾਅਦ ਅ, ਕਪੂਰਥਲਾ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਜਿਹੜੀ ਆ, ਇਨਪੁਟ ਮਿਲੀ ਹੋਈ ਸੀਗੀ ਤੇ ਉਹਨਾਂ ਨੇ ਜਦੋਂ ਨਾਕਾ ਲਾ ਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਅ, ਪੁਲਿਸ ਦੇ ਉੱਤੇ ਜਿਹੜੀ ਆ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਤੇ ਜਵਾਬੀ ਫਾਇਰਿੰਗ ਪੁਲਿਸ ਨੇ ਵੀ ਜਿਹੜੀ ਆ ਉਹ ਕੀਤੀ। ਗੱਲਬਾਤ ਕਰਾਂਗੇ, ਸਾਡੇ ਨਾਲ ਇੱਥੇ ਇਹ ਪੂਰੀ ਟੀਮ ਜਿਹੜੀ ਆ ਮੌਜੂਦ ਹੈ, ਜਿਹੜੀ ਕਿ ਕੱਲ ਇਸ ਅ, ਅ, ਬਦਮਾਸ਼ਾਂ ਨੂੰ ਕਾਬੂ ਕਰਨ ਲਈ ਮੌਜੂਦ ਸੀਗੀ। ਅ, ਸਾਡੇ ਨਾਲ ਪੀਐਸ ਵਿਰਕ ਜਿਹੜੇ ਆ ਐਸਪੀਡੀ, ਉਹ ਮੌਜੂਦ ਆ, ਨਾਲ ਗੁਰਦੇਵ ਸਿੰਘ ਜੀ ਜਿਹੜੇ ਆ ਸੁਲਤਾਨਪੁਰ ਡੀਐਸਪੀ ਤੇ ਸੀਐਸ ਸਟਾਫ ਤੋਂ ਜਿਹੜੇ ਆ ਇਧਰੋਂ ਪ੍ਰਵਿੰਦਰ ਜੀ ਜਿਹੜੇ ਆ ਉਹ ਵੀ ਮੌਜੂਦ ਆ ਤੇ ਸੀਐਸ ਸਟਾਫ ਤੋਂ ਵੀ ਟੀਮ ਜਿਹੜੀ ਆ ਪੂਰੀ ਮੌਜੂਦ ਆ। ਗੱਲਬਾਤ ਕਰਾਂਗੇ। ਸਰ, ਅ, ਅ, ਹੁਣੀ ਪ੍ਰੈਸ ਕਾਨਫਰੰਸ ਵੀ ਕੀਤੀ ਆ ਤੇ ਇਹ ਕੀ ਕਹੋਗੇ, ਇਹ ਕਿੱਥੇ ਦੇ ਰਹਿਣ ਵਾਲੇ ਸੀਗੇ ਨਾਮੀ ਬਦਮਾਸ਼ ਤੇ ਇਹ ਕਿੰਨੇ ਜਾਣੇ ਟੋਟਲ ਸੀਗੇ ਜਿਹੜੇ ਆਈ ਟਵੰਟੀ ਗੱਡੀ ਤੋਂ ਜਿਹੜੇ ਆ ਸ- ਅ, ਅੰਮ੍ਰਿਤਸਰ ਵਾਲੇ ਪਾਸਿਓਂ ਜਿਹੜੇ ਆ ਅ, ਫੱਤੂ ਢੀਂਗੇ ਵਾਲੇ ਪਾਸੇ ਆ ਰਹੇ ਸੀਗੇ ਤੇ ਨਾਕਾ ਤੁਸੀਂ ਲਾਇਆ?
ਦੇਖੋ, ਪੰਜਾਬ ਸਰਕਾਰ ਤੇ ਸਾਡੇ ਡੀਜੀਪੀ ਸਾਹਿਬ ਦੀਆਂ ਜਿਹੜੀਆਂ ਹਦਾਇਤਾਂ ਹੈਗੀਆਂ ਨੇ ਕਿ ਹਾਰਡਕੋਰ ਕ੍ਰਿਮੀਨਲ ਦੇ ਲਈ ਜਿਹੜੀ ਹੈਗੀ ਆ ਬਹੁਤ ਸਖਤ ਜਿਹੜੀ ਕਾਰਵਾਈ ਉਹਨਾਂ ਦੇ ਲਈ ਹੋਵੇ, ਉਹਨਾਂ ਦੇ ਖਿਲਾਫ ਜਿਹੜੀ ਹੋਈ ਹੈ। ਉਸੇ ਦਿਸ਼ਾ ਦੇ ਵਿੱਚ ਸਾਡੇ ਮਾਨਯੋਗ ਐਸਐਸਪੀ ਕਪੂਰਥਲਾ ਗੌਰਵ ਤੂਰਾ ਜੀ ਦੀ ਦਿਸ਼ਾ ਨਿਰਦੇਸ਼ ਹੇਠ ਕੱਲ੍ਹ ਸਾਨੂੰ ਇਨਫੋਰਮੇਸ਼ਨ ਆਈ ਕਿ ਦੋ ਨੋਟੋਰੀਅਸ ਜਿਹੜੇ ਅੰਮ੍ਰਿਤਸਰ ਦੇ ਕ੍ਰਿਮੀਨਲ ਹੈਗੇ ਨੇ, ਸਾਡੇ ਏਰੀਏ ਦੇ ਵਿੱਚ ਕੋਈ ਵਾਰਦਾਤ ਕਰਨ ਨੂੰ ਫਿਰ ਰਹੇ ਨੇ। ਇਮੀਡੀਏਟਲੀ ਜਿਹੜੀ ਹੈਗੀ ਆ ਅਸੀਂ ਦੋ ਟੀਮਾਂ ਬਣਾਈਆਂ, ਇੱਕ ਡੀਐਸਪੀ ਡੀ ਸਾਹਿਬ ਆਪਣੇ ਪਰਮਿੰਦਰ ਸਿੰਘ, ਇਹਨਾਂ ਦੇ ਨਾਲ ਇੰਚਾਰਜ ਸੀਆਈਏ, ਔਰ ਦੂਸਰੀ ਸੁਲਤਾਨਪੁਰ ਲੋਧੀ ਡੀਐਸਪੀ ਹਰਗੁਰਦੇਵ ਔਰ ਇਹਨਾਂ ਦੇ ਐਸਐਚਓ ਸਾਹਿਬਾਨ ਨਾਲ। ਅਸੀਂ ਜਦੋਂ ਗੱਡੀ ਨੂੰ ਸਪੌਟ ਕੀਤਾ ਤੇ ਗੱਡੀ ਉਹ ਫੱਤੂ ਢਿੰਗੇ ਦੇ ਏਰੀਏ ਦੇ ਵਿੱਚ ਸੀਗੀ। ਉਹਨਾਂ ਨੂੰ ਕਾਫੀ ਚੇਜ਼ ਕੀਤਾ, ਕਾਫੀ ਹਾਈ ਸਪੀਡ ਤੇ ਗੱਡੀ ਸੀਗੀ। ਉਹਨਾਂ ਨੇ ਪੁਲਿਸ ਪਾਰਟੀ ਦੇ ਜਿਹੜੇ ਰਾਊਂਡ ਫਾਇਰ ਕੀਤੇ ਔਰ ਜਵਾਬੀ ਪੁਲਿਸ ਨੇ ਵੀ ਉਹਨਾਂ ਦੇ ਉੱਤੇ ਜਿਹੜੇ ਹੈਗੇ ਆ ਫਾਇਰ ਕੀਤੇ ਹੈਗੇ। ਲੱਕਲੀ ਸਪੀਡ ਜ਼ਿਆਦਾ ਹੋਣ ਕਰਕੇ ਕਿਸੇ ਨੂੰ ਹਿੱਟ ਨਹੀਂ ਹੋਈ। ਉਸ ਤੋਂ ਬਾਅਦ ਜਦੋਂ ਉਹਨਾਂ ਨੇ ਜਿਹੜੇ ਸੀਗੇ ਆਪਣੇ ਖੀਰਵਾਲ ਜਿਹੜੀ ਸਾਈਡ ਹੈਗੀ ਆ, ਉਹਦੇ ਵਿੱਚ ਸਕੂਲ ਦੇ ਵਿੱਚ ਜਾ ਕੇ ਇੱਕ ਆਪਣੇ ਵੱਲੋਂ ਜਿਹੜੀ ਹੈਗੀ ਆ ਪਨਾਹ ਲੈਣ ਦੀ ਕੋਸ਼ਿਸ਼ ਕੀਤੀ, ਪੁਲਿਸ ਨੇ ਚਾਰੋਂ ਪਾਸੇ ਉਹਨਾਂ ਨੂੰ ਘੇਰਾ ਪਾ ਲਿਆ ਔਰ ਜਦੋਂ ਉਹਨਾਂ ਨੇ ਵੇਖਿਆ ਵੀ ਹੁਣ ਅਸੀਂ ਭੱਜ ਨਹੀਂ ਸਕਦੇ, ਪੁਲਿਸ ਨੇ ਘੇਰਾ ਪਾ ਲਿਆ ਸਾਰੇ ਪਾਸਿਓਂ, ਤਾਂ ਉਹਨਾਂ ਨੇ ਕੋਠੇ ਤੋਂ ਛਾਲਾਂ ਮਾਰ ਕੇ ਭੱਜਣ ਦੀ ਕੋਸ਼ਿਸ਼ ਕੀਤੀ। ਜਿਹੜੇ ਪਿੱਛੇ ਸਟੇਡੀਅਮ ਸੀਗੇ ਉਹਦੇ ਵਿੱਚ ਜਿਹੜੀ ਸੀਗੀ ਉਹਨਾਂ ਦੇ ਡਿੱਗਣ ਕਰਕੇ ਕਾਫੀ ਸੱਟਾਂ ਲੱਗੀਆਂ ਜਿਹੜੇ ਜ਼ੇਰੇ ਇਲਾਜ।
ਸਰ, ਇਹ ਕਿੰਨ- ਕਿੰਨੇ ਕੁ ਰਾਊਂਡ ਫਾਇਰ ਜਿਹੜੇ ਆ ਉਹਨਾਂ ਵੱਲੋਂ ਕੀਤੇ ਗਏ?
ਤੇ ਉਹਨਾਂ ਵੱਲੋਂ ਤਿੰਨ ਫਾਇਰ ਕੀਤੇ, ਪੁਲਿਸ ਨੇ ਵੀ ਜਵਾਬੀ ਕਾਫੀ ਫਾਇਰਿੰਗ ਕੀਤੀ ਹੈਗੀ ਹੈ।
ਤੇ ਸਰ, ਕਿੰਨੇ ਜਾਣੇ ਸੀ ਟੋਟਲ?
ਇਹ ਟੋਟਲ ਤਿੰਨ ਸੀਗੇ, ਜਿਨ੍ਹਾਂ ਵਿੱਚੋਂ ਦੋ ਸੀ ਜੋ ਅਸੀਂ ਫੜ ਲਿਆ। ਜਿਹੜਾ ਜਸਪ੍ਰੀਤ ਸਿੰਘ ਹੈਗਾ ਜਸਪ੍ਰੀਤ ਸਿੰਘ ਹੈਗਾ ਇਹ ਅ, ਪੱਤੀ ਲਾਲੋ ਸੁਲਤਾਨਵਿੰਡ ਦਾ ਅੰਮ੍ਰਿਤਸਰ ਦਾ ਰਹਿਣ ਵਾਲਾ ਤੇ ਚੌਦਾਂ ਮੁਕੱਦਮੇ ਦਰਜ ਹੈਗੇ ਨੇ।
ਸਰ, ਇਹ ਕੀ ਅ, ਵੱਡੀ ਕੋਈ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਸੀਗੇ ਇਸ ਏਰੀਆ ਦੇ ਵਿੱਚ?
ਦੇਖੋ, ਇਹਨਾਂ ਦੇ ਕੋਲੋਂ ਹੁਣ ਤੱਕ ਅਸੀਂ ਜਿਹੜਾ ਹੈਗਾ ਇੱਕ ਪਿਸਟਲ ਜਿਹੜਾ ਹੈਗਾ ਸੱਤ ਪੁਆਇੰਟ ਛੇ ਦਾ, ਤਿੰਨ ਰਾਉਂਡ ਔਰ ਇੱਕ ਸੌ ਦਸ ਗ੍ਰਾਮ ਹੈਰੋਇਨ ਔਰ ਇੱਕ ਗੱਡੀ ਬਰਾਮਦ ਕੀਤੀ ਹੈ। ਸੋ ਨੈਚੁਰਲੀ ਜੇ ਇੰਨਾ ਕੁਛ ਇਹ ਲੈ ਕੇ ਆਏ ਸੀ ਤਾਂ ਕੋਈ ਕਾਰਵਾਈ ਕਰਨਾ ਚਾਹੁੰਦੇ ਸੀ, ਬਟ ਪੁਲਿਸ ਦੀ ਮੁਸਤੈਦੀ ਕਰਕੇ ਔਰ ਸਾਡੇ ਵੈਲ ਕੋਆਰਡੀਨੇਟਡ ਜਿਹੜਾ ਟੈਕਨੀਕਲ ਅਸਿਸਟੈਂਸ ਦੇ ਨਾਲ ਅਸੀਂ ਜਿਹੜਾ ਹੈਗਾ ਇਹਨਾਂ ਨੂੰ ਨਿਊਟਰਲਾਈਜ਼ ਕਰਕੇ ਕੋਈ ਵੀ ਵੱਡੀ ਵਾਰਦਾਤ ਹੋਣ ਤੋਂ ਕਪੂਰਥਲੇ ਨੂੰ ਬਚਾ ਲਿਆ।
ਸਰ, ਇਹਨਾਂ ਨੂੰ ਕਾਬੂ ਕਰਨ ਲਈ ਕਿੰਨਾ ਕੁ ਅ, ਅ, ਜਿਹੜਾ ਵਾ ਸਮਾਂ ਲੱਗ ਗਿਆ? ਕਿਉਂਕਿ ਬੰਦੇ ਤਿੰਨ ਸੀਗੇ ਤੇ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਆ ਕਿ ਦੋ ਜਿਹੜੇ ਫੜ ਲਏ ਗਏ ਆ ਤੇ ਇੱਕ ਹਜੇ ਵੀ ਫਰਾਰ ਆ।
ਘੱਟੋ ਘੱਟ ਇਹ ਸਾਰਾ ਆਪਰੇਸ਼ਨ ਜਿਹੜਾ ਪਲਾਨ ਕਰਕੇ ਐਗਜ਼ੀਕਿਊਟ ਕਰਦਿਆਂ ਸਾਨੂੰ ਘੰਟਾ ਡੇਢ ਜਿਹੜਾ ਸੀਗਾ ਉਹ ਲੱਗਿਆ। ਉਸ ਦੇ ਵਿੱਚ ਜਿਹੜੀ ਹੈਗੀ ਆ ਸਾਡੀ ਪੁਲਿਸ ਪਾਰਟੀਆਂ ਨੇ ਚੇਸ ਵੀ ਬਹੁਤ ਕੀਤਾ ਹੈ, ਕਿਉਂਕਿ ਬੜੀ ਹਾਈ ਸਪੀਡ ਇੱਕ ਸੌ ਵੀਹ ਤੀਹ ਦੀ ਸਪੀਡ ਤੇ ਇਹਨਾਂ ਨੇ ਗੱਡੀ ਚਲਾਈ ਸੀ ਔਰ ਸਾਡੀ ਸੀ ਆਈ ਏ ਦੀਆਂ ਟੀਮਾਂ ਇਹਨਾਂ ਨੇ ਲੱਗੇ ਔਰ ਫੱਤੂ ਢਿੰਗੇ ਦੇ ਵਿੱਚ ਜਾ ਕੇ ਜਦੋਂ ਅਸੀਂ ਇਹਨੂੰ ਜ਼ੀਰੋਇੰਗ ਕਰਕੇ ਇਹਨਾਂ ਨੂੰ ਜਿਹੜਾ ਅਸੀਂ ਸੀਗਾ ਇੱਕ ਏਰੀਏ ਦੇ ਵਿੱਚ ਇਹਨਾਂ ਨੂੰ ਅਸੀਂ ਉੱਥੇ ਰੁਕਣ ਲਈ ਮਜਬੂਰ ਕਰਤਾ, ਜਦੋਂ ਫਿਰ ਇਹ ਭੱਜ ਕੇ ਸਕੂਲ 'ਚ ਗਏ ਤੇ ਜਿੱਥੋਂ ਇਹਨਾਂ ਨੂੰ ਕਾਬੂ ਕੀਤਾ ਗਿਆ।
ਸਰ, ਇਹ ਪਹਿਲੇ ਵੀ ਇਹਨਾਂ ਤੇ ਅ, ਪਰਚੇ ਦਰਜ ਆ ਕੁਛ?
ਜਸਪ੍ਰੀਤ ਦੇ ਉੱਤੇ ਚੌਦਾਂ ਮੁਕੱਦਮੇ ਦਰਜ ਹੈਗੇ ਨੇ, ਸੁਲਤਾਨਵਿੰਡ ਦਾ ਰਹਿਣ ਵਾਲਾ ਹੈ, ਹਾਰਡਕੋਰ ਕ੍ਰਿਮੀਨਲ। ਨਾਲ ਦੂਸਰਾ ਜਿਹੜਾ ਇਹਦਾ ਕਰਨਵੀਰ, ਉਹਦੇ ਤੇ ਇੱਕ ਮੁਕੱਦਮਾ ਦਰਜ ਹੈ। ਬਟ ਅਸੀਂ ਇਹਨਾਂ ਦੇ ਕੋਲੋਂ ਬਰਾਮਦੀ ਕਰਕੇ ਇਹਨਾਂ ਨੂੰ ਫੜ ਕੇ ਨਿਊਟਰਲਾਈਜ਼ ਕਰਕੇ ਬਹੁਤ ਵੱਡੀ ਜਿਹੜੀ ਹੈਗੀ ਹੈ ਸਫਲਤਾ ਹਾਸਲ ਕੀਤੀ।
ਕੀ ਕੀ ਬਰਾਮਦ ਹੋਇਆ ਇਹਨਾਂ ਕੋਲੋਂ?
ਇਹਨਾਂ ਦੇ ਕੋਲੋਂ ਇੱਕ ਪਿਸਟਲ ਜਿਹੜਾ ਹੈਗਾ ਸੱਤ ਪੁਆਇੰਟ ਛੇ, ਤਿੰਨ ਕਾਰਤੂਸ ਔਰ ਇੱਕ ਸੌ ਦਸ ਗ੍ਰਾਮ ਹੈਰੋਇਨ ਔਰ ਇੱਕ ਗੱਡੀ ਜਿਹੜੀ ਹੈਗੀ ਆ ਆਈ ਟਵੰਟੀ ਜਿਹੜੀ ਹੈ ਬਰਾਮਦ ਹੋਈ।
ਤੇ ਸਰ, ਅ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ?
ਬਿਲਕੁਲ, ਜਿੱਦਾਂ ਦੇ ਇਹਨਾਂ ਦੇ ਕ੍ਰਿਮੀਨਲ ਰਿਕਾਰਡ ਹੈਗਾ ਉਹਨਾਂ ਨੂੰ ਹੋਰ ਵੈਰੀਫਾਈ ਕਰਕੇ ਹੋਰ ਵੀ ਵੱਡੇ ਖੁਲਾਸੇ ਹੋਣਗੇ।
ਤੇ ਇਹ ਸੀਗੇ ਸਾਡੇ ਨਾਲ ਐਸਪੀਡੀ ਵਿਰਕ ਸਾਹਿਬ, ਜਿਨ੍ਹਾਂ ਨੇ ਗੱਲਬਾਤ ਕੀਤੀ ਕਿ ਅ, ਜਿਹੜੇ ਦੋ ਬਦਮਾਸ਼ ਜਿਹੜੇ ਆ ਉਹ ਕਾਬੂ ਜਿਹੜੇ ਆ ਉਹ ਕਰ ਲਏ ਗਏ ਆ, ਜਿਨ੍ਹਾਂ ਕੋਲੋਂ ਇੱਕ ਪਿਸਟਲ ਤੇ ਮੈਗਜ਼ੀਨ ਦੇ ਨਾਲ ਹੀਰੋਇਨ ਜਿਹੜੀ ਆ ਇੱਕ ਗ੍ਰਾਮ ਉਹ ਜਿਹੜੀ ਆ ਫੜੀ ਗਈ ਆ ਤੇ ਅ, ਇਹਨਾਂ ਕੋਲੋਂ ਜਿਹੜਾ ਇੱਕ ਅ, ਤੀਸਰਾ ਜਿਹੜਾ ਵਾ ਅ, ਇੱਕ ਬਦਮਾਸ਼ ਜਿਹੜਾ ਉਹ ਫਰਾਰ ਆ ਤੇ ਜਿਹੜੇ ਦੋ ਬਦਮਾਸ਼ ਜਿਹੜੇ ਆ ਇਹ ਕਾਬੂ ਕਰ ਲਏ ਗਏ ਆ ਤੇ ਇਹਨਾਂ ਕੋਲੋਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਪੁੱਛਗਿੱਛ ਜਿਹੜੀ ਆ ਕੀਤੀ ਜਾ ਰਹੀ ਆ ਕਿ ਹੋ ਸਕਦਾ ਕਿ ਅ, ਹੋਰ ਵੱਡੇ ਖੁਲਾਸੇ ਜਿਹੜੇ ਆ ਉਹ ਨਿਕਲ ਕੇ ਬਾਹਰ ਆ ਸਕਣ। ਕਪੂਰਥਲਾ ਤੋਂ ਕੈਮਰਾਮੈਨ ਰਜਿੰਦਰ ਰਾਜੂ ਦੇ ਨਾਲ ਗਗਨ ਬਹਿਲ ਦੀ ਰਿਪੋਰਟ, Dainik Savera ਟੀਵੀ, ਕਪੂਰਥਲਾ।